ਦੇਖੋ, ਐਤਕੀ ਇੱਕ ਬਿਮਾਰੀ ਜਿਹੜੀ ਨਵੀਂ ਕਿਸਮ ਦੀ ਆਈ ਆ, ਤਕਰੀਬਨ ਬੂਟੇ ਛੋਟੇ ਰਹਿ ਗਏ ਉਹ ਕਾਫੀ। ਜੇ ਪੀਏਯੂ ਯੂਨੀਵਰਸਿਟੀ ਆ ਜਿਹੜੀ, ਉਹਦੇ ਵਿੱਚ ਉਹ ਕਹਿੰਦੀ ਤੇਲਾ ਪਿਆ ਹੈ, ਤੇਲੇ ਤੋਂ ਜਿਹੜੀ ਸ਼ੀਨ ਦਵਾਈ ਜਾਂ ਚੈਸ ਦਵਾਈ ਚੋਂ ਕੋਈ ਵੀ ਦਵਾਈ ਤੁਸੀਂ ਵਰਤ ਸਕਦੇ ਹੋ ਯੂਨੀਵਰਸਿਟੀ ਦੇ ਰਿਕਮੈਂਡੇਸ਼ਨ ਦੇ ਹਿਸਾਬ ਨਾਲ। ਉਹਦੇ ਨਾਲ ਫੰਗੀਸਾਈਡ ਆ ਜਿਹੜੀ ਟੈਬੂਕੋ ਆ, ਬੈਸਟ ਐਗਰੋ ਦੀ, ਬੈਸਟ ਐਗਰੋ ਕੰਪਨੀ ਆ, ਇਹਦੀ ਟੈਬ- ਅਹ, ਅਹ, ਟੈਬੂਕੋ ਦਵਾਈ ਆ ਤੇ ਨਾਲ ਇਹਦੇ ਅਮ, ਅਹ, ਕੋਰਾਜਨ ਆ, ਪੰਜਾਹ ਐਮ ਐਲ ਇਹ, ਢਾਈ ਸੌ ਗ੍ਰਾਮ ਆਹ ਤੇ ਇੱਕ, ਅਹ, ਸੌ ਗ੍ਰਾਮ ਆਹ, ਤਿੰਨੇ ਦਵਾਈਆਂ ਜੇ ਰਲਾ ਕੇ ਪਾਉ ਤਾਂ ਐਵਰੇਜ ਇਹਨਾਂ ਦਾ ਬਹੁਤਾ ਨਹੀਂ ਛੇ ਸੌ ਰੁਪਏ ਖਰਚਾ ਕਿੱਲੇ ਦਾ। ਕਿਸਾਨ ਭਰਾਵਾਂ ਨੂੰ ਮੈਂ ਇਹ ਬੇਨਤੀ ਜ਼ਰੂਰ ਕਰੂੰ ਵੀ ਜਦੋਂ ਵੀ ਪਾਉਣੀਆਂ ਨੇ, ਹਲਕੇ ਤੇ ਸਸਤੇ ਬ੍ਰਾਂਡਾਂ ਬੰਨੀ ਨਾ ਜਾਓ, ਚੰਗੇ ਬ੍ਰਾਂਡ ਵਰਤੋ ਤਾਂ ਕਿ ਤੁਹਾਡਾ ਝਾੜ ਫਰਕ ਹੋਵੇ। ਸਾਡੇ ਮਾਰਕੀਟ ਦੇ ਵਿੱਚ ਛੋਟੀ ਛੋਟੀਆਂ ਦੁਕਾਨਾਂ ਖੋਲ੍ਹ ਕੇ ਬਹੁਤ ਸਸਤੇ ਬ੍ਰਾਂਡ ਤੇ ਮਾੜੀਆਂ ਕੰਪਨੀਆਂ ਦਾ ਸਮਾਨ ਵੇਚ ਰਹੇ ਹਨ। ਹਮੇਸ਼ਾ ਚੰਗੀਆਂ ਕੰਪਨੀਆਂ ਦਾ ਵਰਤੋ, ਇਹ ਤਿੰਨੇ ਦਵਾਈਆਂ ਵਰਤੋ, ਸਾਡੀ ਗਰੰਟੀ ਆ। ਕੋਈ ਵੀ ਪ੍ਰੋਡਕਟ ਦਾ ਕੋਈ ਉਲਾਂਭਾ ਆ ਜਾਵੇ, ਕੋਈ ਕੰਮ ਨਾ ਕਰੇ, ਸਾਡੀ ਦੁਕਾਨ ਤੇ ਆ ਜਾਓ, ਬਿੱਲ ਲੈ ਕੇ ਜਾਓ। ਬਕਾਇਦਾ ਅਸੀਂ ਹਰ ਇੱਕ ਚੀਜ਼ ਦੇ ਦੇਣਦਾਰ ਹੋਵਾਂਗੇ ਜੇ ਤੁਹਾਡੇ ਕੋਲ ਦਵਾਈ ਕੰਮ ਨਾ ਕਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana TV. ਅਸੀਂ ਪਹੁੰਚੇ ਹਾਂ ਅੱਜ ਧਾਲੀਵਾਲ ਐਗਰੋ ਸੈਂਟਰ ਸਾਹਨੇਵਾਲ ਵਿਖੇ, ਜੋ ਕਿ ਦਵਾਈਆਂ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ ਆ, ਤੇ ਹੁਣ ਜਿਹੜਾ ਝੋਨੇ ਦੀ ਖੇਤੀ ਜਿਹੜੀ ਹੋ ਰਹੀ ਆ, ਉਸ ਨੂੰ ਲੈ ਕੇ ਇਹਨਾਂ ਦੇ ਕੋਲ ਕਾਫੀ ਜਿਹੜੇ ਪ੍ਰੋਡਕਟ ਨੇ ਜੋ ਕਿ ਇਹਦਾ ਜਿਹੜਾ ਉਤਪਾਦਨ ਵੀ ਵਧਾਉਣਗੇ ਤੇ ਬਿਮਾਰੀਆਂ ਤੋਂ ਵੀ ਬਚਾਉਣਗੇ। ਗੱਲਬਾਤ ਕਰ ਲੈਂਦੇ ਆ। ਹਾਂਜੀ ਧਾਲੀਵਾਲ ਸਾਹਿਬ, ਇਸ ਵਾਰ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਚੱਲ ਰਿਹਾ, ਬਿਜਾਈ ਹੋ ਚੁੱਕੀ ਆ, ਤੇ ਹੁਣ ਜਿਹੜਾ ਝੋਨੇ ਦਾ ਜਿਹੜਾ ਉਤਪਾਦਨ ਵਧਾਉਣ ਦੇ ਲਈ, ਉਹਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਕਿਹੜੇ-ਕਿਹੜੇ ਪ੍ਰੋਡਕਟ ਤੁਹਾਡੇ ਕੋਲੇ ਆਏ ਆ ਜੋ ਕਿ ਕਿਸਾਨਾਂ ਦੀ ਆਮਦਨ ਵੀ ਵੱਧ ਸਕੇ?
ਦੇਖੋ, ਐਤਕੀ ਇੱਕ ਬਿਮਾਰੀ ਜਿਹੜੀ ਨਵੀਂ ਕਿਸਮ ਦੀ ਆਈ ਆ, ਤਕਰੀਬਨ ਬੂਟੇ ਛੋਟੇ ਰਹਿ ਗਏ ਉਹ ਕਾਫੀ। ਜੇ ਪੀਏਯੂ ਯੂਨੀਵਰਸਿਟੀ ਆ ਜਿਹੜੀ, ਉਹਦੇ ਵਿੱਚ ਉਹ ਕਹਿੰਦੀ ਤੇਲਾ ਪਿਆ ਹੈ, ਤੇਲੇ ਤੋਂ ਜਿਹੜੀ ਸ਼ੀਨ ਦਵਾਈ ਜਾਂ ਚੈਸ ਦਵਾਈ ਚੋਂ ਕੋਈ ਵੀ ਦਵਾਈ ਤੁਸੀਂ ਵਰਤ ਸਕਦੇ ਹੋ ਯੂਨੀਵਰਸਿਟੀ ਦੇ ਰਿਕਮੈਂਡੇਸ਼ਨ ਦੇ ਹਿਸਾਬ ਨਾਲ। ਉਹਦੇ ਨਾਲ ਫੰਗੀਸਾਈਡ ਆ ਜਿਹੜੀ ਟੈਬੂਕੋ ਆ, ਬੈਸਟ ਐਗਰੋ ਦੀ, ਬੈਸਟ ਐਗਰੋ ਕੰਪਨੀ ਆ, ਇਹਦੀ ਟੈਬ- ਅਹ, ਅਹ, ਟੈਬੂਕੋ ਦਵਾਈ ਆ ਤੇ ਨਾਲ ਇਹਦੇ ਅਮ, ਅਹ, ਕੋਰਾਜਨ ਆ, ਪੰਜਾਹ ਐਮ ਐਲ ਇਹ, ਢਾਈ ਸੌ ਗ੍ਰਾਮ ਆਹ ਤੇ ਇੱਕ, ਅਹ, ਸੌ ਗ੍ਰਾਮ ਆਹ, ਤਿੰਨੇ ਦਵਾਈਆਂ ਜੇ ਰਲਾ ਕੇ ਪਾਉ ਤਾਂ ਐਵਰੇਜ ਇਹਨਾਂ ਦਾ ਬਹੁਤਾ ਨਹੀਂ ਛੇ ਸੌ ਰੁਪਏ ਖਰਚਾ ਕਿੱਲੇ ਦਾ। ਕਿਸਾਨ ਭਰਾਵਾਂ ਨੂੰ ਮੈਂ ਇਹ ਬੇਨਤੀ ਜ਼ਰੂਰ ਕਰੂੰ ਵੀ ਜਦੋਂ ਵੀ ਪਾਉਣੀਆਂ ਨੇ, ਹਲਕੇ ਤੇ ਸਸਤੇ ਬ੍ਰਾਂਡਾਂ ਬੰਨੀ ਨਾ ਜਾਓ, ਚੰਗੇ ਬ੍ਰਾਂਡ ਵਰਤੋ ਤਾਂ ਕਿ ਤੁਹਾਡਾ ਝਾੜ ਫਰਕ ਹੋਵੇ। ਸਾਡੇ ਮਾਰਕੀਟ ਦੇ ਵਿੱਚ ਛੋਟੀ ਛੋਟੀਆਂ ਦੁਕਾਨਾਂ ਖੋਲ੍ਹ ਕੇ ਬਹੁਤ ਸਸਤੇ ਬ੍ਰਾਂਡ ਤੇ ਮਾੜੀਆਂ ਕੰਪਨੀਆਂ ਦਾ ਸਮਾਨ ਵੇਚ ਰਹੇ ਹਨ। ਹਮੇਸ਼ਾ ਚੰਗੀਆਂ ਕੰਪਨੀਆਂ ਦਾ ਵਰਤੋ, ਇਹ ਤਿੰਨੇ ਦਵਾਈਆਂ ਵਰਤੋ, ਸਾਡੀ ਗਰੰਟੀ ਆ। ਕੋਈ ਵੀ ਪ੍ਰੋਡਕਟ ਦਾ ਕੋਈ ਉਲਾਂਭਾ ਆ ਜਾਵੇ, ਕੋਈ ਕੰਮ ਨਾ ਕਰੇ, ਸਾਡੀ ਦੁਕਾਨ ਤੇ ਆ ਜਾਓ, ਬਿੱਲ ਲੈ ਕੇ ਜਾਓ। ਬਕਾਇਦਾ ਅਸੀਂ ਹਰ ਇੱਕ ਚੀਜ਼ ਦੇ ਦੇਣਦਾਰ ਹੋਵਾਂਗੇ ਜੇ ਤੁਹਾਡੇ ਕੋਲ ਦਵਾਈ ਕੰਮ ਨਾ ਕਰੇ।
ਅਕਸਰ ਦੇਖਿਆ ਜਾਂਦਾ ਮਾਰਕੀਟ ਦੇ ਵਿੱਚ ਕਿਸਾਨਾਂ ਦੀ ਲੁੱਟ ਖਸੁੱਟ ਹੁੰਦੀ ਆ, ਨਕਲੀ ਦਵਾਈਆਂ ਦੇ ਦਿੱਤੀਆਂ ਜਾਂਦੀਆਂ ਨੇ, ਝਾੜ ਵੀ ਘਟ ਜਾਂਦਾ ਵਾ ਤੇ ਜਿਹੜੀਆਂ ਦਵਾਈਆਂ ਤੇ ਪੈਸੇ ਅਲੱਗ ਲੱਗਦੇ ਆ, ਲੇਬਰ ਅਲੱਗ ਪੈਂਦੀ ਆ, ਤੇ ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਇਹੀ ਆ, ਮੈਂ ਮੈਂ ਤਾਂ ਇਹੀ ਕਹੂੰਗਾ, ਬਹੁਤ ਅੱਜ ਕੱਲ੍ਹ ਬਹੁਤ ਜ਼ਿਆਦਾ ਅ, ਸਾਡੇ ਕਿਸਾਨ ਵੀਰ ਫੇਸਬੁੱਕ ਤੇ, YouTube ਤੇ ਜਿਹੜੇ ਕਈ ਨਾ ਘਰੇ ਬੈਠੇ ਡਾਕਟਰ ਬਣ ਬਣ ਕੇ ਕਈ ਕਈ ਗਲਤ ਦਵਾਈਆਂ ਰਿਕਮੈਂਡ ਕਰੀ ਜਾਂਦੇ ਆ। ਲੋਕ ਸਰੋਂ ਦੀ ਖਲੇ ਰਿਕਮੈਂਡ ਕਰੀ ਜਾਂਦੇ ਨੇ, ਹੋਰ ਚੀਜ਼ਾਂ ਰਿਕਮੈਂਡ ਕਰੀ ਜਾਂਦੇ ਨੇ। ਵੀ ਯੂਨੀਵਰਸਿਟੀ ਇਹ ਐਡੀ ਵੱਡੀ ਕਰੋੜਾਂ ਰੁਪਈਆ ਲਾ ਕੇ ਰਿਸਰਚ ਕਰਦੀ ਹੈ, ਜੇ ਉਹ ਦਵਾਈਆਂ ਕਹਿੰਦੀ ਹੈ ਯੂਨੀਵਰਸਿਟੀ ਪਾਉਣੀਆਂ ਤਾਂ ਉਹੀ ਪਾਉਣੀਆਂ ਚਾਹੀਦੀਆਂ ਤੇ ਚੰਗੀਆਂ ਕੰਪਨੀਆਂ ਦੀਆਂ ਪਾਉਣੀਆਂ ਚਾਹੀਦੀਆਂ ਨੇ। ਹਲਕੀ ਕੰਪਨੀ ਦੀ ਕੋਈ ਵੀ ਦਵਾਈ ਨਹੀਂ ਵਰਤਣੀ ਚਾਹੀਦੀ, ਚੰਗੀ ਕੰਪਨੀ ਵਰਤੋ। ਪੰਜਾਹ ਸੌ ਰੁਪਏ ਦਾ ਫਰਕ ਪਊਗਾ ਕਿੱਲੇ ਮਗਰ, ਜ਼ਿਆਦਾ ਨਹੀਂ। ਝਾੜ ਜਦੋਂ ਪੈਂਦਾ ਕੁਇੰਟਲਾਂ ਦੇ ਵਿੱਚ ਫਰਕ ਪੈਂਦਾ।
ਇਹ ਪਛਾਣ ਕਿਵੇਂ ਹੁੰਦੀ ਆ? ਅਕਸਰ ਇੱਕੋ ਜਿਹੇ ਲੋਗੋ ਲਾਏ ਹੁੰਦੇ ਆ, ਦੇਖਣ ਨੂੰ ਇੱਕੋ ਜਿਹੀਆਂ ਦਵਾਈਆਂ ਲੱਗਦੀਆਂ ਨੇ, ਕਈ ਵਾਰ ਕੰਪਨੀ ਦਾ ਵੀ ਨਕਲੀ ਲੋਗੋ ਲਾ ਦਿੰਦੇ ਆ, ਲੋਕਾਂ ਨੂੰ ਪਛਾਣ ਨਹੀਂ ਆਉਂਦੀ, ਤੇ ਕਿਵੇਂ ਬਚ ਸਕਦੇ ਆ ਆਪਾਂ?
ਚੰਗੀ ਕੰਪਨੀਆਂ ਦਾ ਤੁਸੀਂ ਪਹਿਲਾਂ ਤਾਂ ਬਿੱਲ ਲੈ ਕੇ ਜਾਓ, ਹਰ ਇੱਕ ਦੁਕਾਨ ਤੋਂ ਜਦੋਂ ਵੀ ਤੁਸੀਂ ਆਉਂਦੇ ਹੋ ਉਹ ਤੋਂ ਬਿੱਲ ਲੈ ਕੇ ਜਾਓ। ਵੱਡੀਆਂ ਕੰਪਨੀਆਂ ਨੇ ਜਿਹੜੀਆਂ, ਵੱਡੀਆਂ ਕੰਪਨੀਆਂ ਦਾ ਹਮੇਸ਼ਾ ਹੀ ਜਿਹੜਾ ਸਾਡੇ ਕੋਲ ਜਿਵੇਂ ਬੈਸਟ ਐਗਰੋ ਕੰਪਨੀਆਂ, ਟਾਟਾ ਕੰਪਨੀਆਂ, ਬਹਿਰ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ, ਯੂਪੀਐਲ ਕੰਪਨੀਆਂ ਤੇ ਆਈ ਇਨਸੈਕਟੀਸਾਈਡ ਕੰਪਨੀਆਂ, ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ। ਇਹਨਾਂ ਦਾ ਮਾਲ ਜਿੱਥੋਂ ਮਰਜ਼ੀ ਲੈ ਕੇ ਵਰਤ ਲਓ, ਤੁਹਾਨੂੰ ਇਹ ਸੋਨੇ ਵਾਂਗੂ ਮਿਲੂਗਾ। ਕਈ ਪਿੰਡਾਂ ਛੋਟੀਆਂ ਕੰਪਨੀਆਂ ਨੇ, ਛੋਟੀਆਂ ਕੰਪਨੀਆਂ ਉਹ ਦੁਕਾਨਦਾਰ ਲੁਕਵੇਂ ਪਿੰਡਾਂ ਦੇ ਵਿੱਚ ਬਹਿ ਕੇ ਹਲਕੇ ਮਾਲ ਵੇਚੀ ਜਾਂਦੇ ਨੇ, ਜ਼ਿਮੀਂਦਾਰ ਸੌ ਪੰਜਾਹ ਦੇ ਲਾਲਚ ਨਾਲ ਉੱਥੇ ਫਸੀ ਜਾਂਦੇ ਨੇ। ਭਰਾਵੋ, ਕਦੇ ਵੀ ਸੌ ਪੰਜਾਹ ਦਾ ਲਾਲਚ ਨਾ ਦੇਖੋ, ਪੰਜ ਕਿਲੋ ਦਾਣੇ ਬਣਦੇ ਆ ਸੌ ਰੁਪਏ ਦੇ ਸਾਰੇ, ਝਾੜ ਤੁਹਾਡਾ ਕੁਆਂਟਲਾਂ ਦਾ ਫਰਕ ਪੈਂਦਾ। ਇਸ ਕਰਕੇ ਕਦੇ ਕਦੇ ਵੀ ਮਾੜੇ ਬ੍ਰਾਂਡ ਨੂੰ ਨਾ ਵਰਤੋ, ਚੰਗੀਆਂ ਚੀਜ਼ਾਂ ਵਰਤੋ। ਆਹ ਤੁਸੀਂ ਦੇਖ ਲਓ, ਟਾਟਾ ਕੰਪਨੀ ਦੇ ਪਈਆਂ ਨੇ ਸਾਡੇ ਕੋਲ, ਸਾਰੀਆਂ ਦਵਾਈਆਂ ਪਈਆਂ ਨੇ, ਇਨਸੈਕਟੀਸਾਈਡ ਦੀ ਪਈ ਆ, ਟਾਟਾ ਦੀਆਂ ਪਈਆਂ ਨੇ, ਠੀਕ ਆ, ਆਹ ਸਲਫਰ ਮਿਲ ਦੀਆਂ ਪਈਆਂ ਨੇ, ਸਿੰਜੈਂਟਾ ਦੀਆਂ ਪਈਆਂ ਨੇ, ਸਾਰੀਆਂ ਕੰਪਨੀਆਂ ਜਿਹੜੀਆਂ ਪਈਆਂ ਨੇ ਬਾਹਰ ਦੀਆਂ ਸਾਡੇ ਕੋਲ ਪਈਆਂ ਨੇ। ਹਮੇਸ਼ਾ ਹੀ ਵਧੀਆ ਵਰਤੋ, ਚੰਗੀਆਂ ਚੰਗੀਆਂ ਵਰਤੋ ਤੇ ਇਸ ਕਰਕੇ ਇਹਨਾਂ ਨੂੰ ਇਹਨਾਂ ਦਵਾਈਆਂ ਨੂੰ ਵਰਤ ਕੇ ਚੰਗਾ ਆਪਣਾ ਜਿਹੜਾ ਝਾੜ ਲਓ। ਤੇ ਦੂਜੀਆਂ ਕੰਪਨੀਆਂ ਦੇ ਤਿੰਨੇ ਇੱਕ ਇਸ ਤੋਂ ਇਲਾਵਾ ਸਾਡੇ ਆ ਟਾਟਾ ਕੰਪਨੀ ਦੀ ਟਾਕੂਮੀ ਆ, ਇਹਦੇ ਨਾਲ ਹੀ ਟਾਟਾ ਕੰਪਨੀ ਦੀ ਐਪਿਕ ਆ।
ਇਹ ਕਾਹਦੇ ਲਈ ਆ ਜੀ ਦਵਾਈ ਇਹ?
ਇਹ ਇਹ ਇਹਦੀ ਆ ਜਿਹੜੀ ਹੈਗੀ ਉੱਲੀ ਵਾਸਤੇ ਆ ਐਪਿਕ, ਇਹ ਜਿਹੜੀ ਹੈਗੀ ਸੁੰਡੀ ਵਾਸਤੇ ਆ।
ਹੂੰ
ਜੇ ਦੋਨੇ ਦਵਾਈਆਂ ਨੂੰ ਰਲਾ ਕੇ ਸਪਰੇਅ ਕਰੋਗੇ, ਇੱਕ ਮਹੀਨਾ ਜੇ ਸੁੰਡੀ ਤੁਹਾਡੇ ਖੇਤ 'ਚ ਵੜ ਜਵੇ ਤਾਂ ਅਸੀਂ ਜ਼ਿੰਮੇਵਾਰ ਆ, ਸਾਤੋਂ ਪੈਸੇ ਵਾਪਸ ਲੈ ਜਿਓ।
ਤੁਸੀਂ ਆਪ ਕਿਸਾਨ ਹੋ ਤੇ ਤੁਹਾਨੂੰ ਪਤਾ ਵੀ ਆ ਵੀ ਕਿਸ ਤਰ੍ਹਾਂ ਜਿਹੜਾ ਤੁਹਾਡਾ ਤਜਰਬਾ ਵਾ ਵੀ ਝਾੜ ਕਿਵੇਂ ਵੱਧ ਲਿਆ ਜਾ ਸਕਦਾ। ਤੁਸੀਂ ਆਪ ਵੀ ਵਰਤੀਆਂ ਨੇ ਦਵਾਈਆਂ, ਕਿੰਨਾ ਸਮਾਂ ਹੋ ਗਿਆ ਇਹ ਕੰਪਨੀਆਂ ਨੂੰ ਤੁਸੀਂ ਟਰਾਈ ਕਰਦੇ ਆ ਰਹੇ ਹੋ?
ਮੈਂ ਜਿਵੇਂ ਹੁਣ ਟਾਟਾ ਕੰਪਨੀ ਦਾ ਮੈਂ ਤੀਹ ਪੈਂਤੀ ਸਾਲ ਤੋਂ ਡਿਸਟ੍ਰੀਬਿਊਟਰ ਆ, ਇੰਡੀਆ ਦੀ ਨੰਬਰ ਇੱਕ ਕੰਪਨੀ ਆ ਜਿਹੜੀ ਕਿ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਂਦੀ ਆ। ਹਰ ਇੱਕ ਪ੍ਰੋਡਕਟ ਟਾਟਾ ਕੰਪਨੀ ਦਾ ਸੋਨੇ ਵਰਗਾ ਪ੍ਰੋਡਕਟ ਆ। ਇਸ ਕਰਕੇ ਕਿਸਾਨ ਵੀਰਾਂ ਨੂੰ ਮੈਂ ਇਹੀ ਬੇਨਤੀ ਕਰੂੰ, ਥੋੜ੍ਹੇ ਜਿਹੇ ਲਾਲਚ ਚ ਆ ਕੇ ਕਦੇ ਵੀ ਐਂ ਇੱਧਰ ਉੱਧਰ ਭੱਜ ਕੇ ਹਲਕੀਆਂ ਦਵਾਈਆਂ ਨਾ ਪਾਓ, ਚੰਗੀਆਂ ਦਵਾਈਆਂ ਪਾਓ ਜਿਨ੍ਹਾਂ ਦਾ ਤੁਹਾਡੇ ਨਾਲ ਤੁਹਾਡੀ ਫਸਲ ਵਧੀਆ ਹੋਵੇ, ਝਾੜ ਵਧੀਆ, ਤੁਹਾਡੀ ਕੁਆਲਿਟੀ ਵਧੀਆ ਹੋਵੇ, ਮੰਡੀ ਦੇ ਵਿੱਚ ਆ ਕੇ ਤੁਹਾਨੂੰ ਵੇਚਣੀ ਵੀ ਚੰਗੀ ਲੱਗੇ।
ਹੂੰ
ਇਸ ਕਰਕੇ ਹਮੇਸ਼ਾ ਹੀ ਵਧੀਆ ਵਰਤੋ, ਚੰਗੀਆਂ ਕੰਪਨੀ ਦੀ ਦਵਾਈਆਂ ਵਰਤੋ। ਮੇਰੀ ਇਹੀ ਗੁਜ਼ਾਰਿਸ਼ ਆ, ਕਦੇ ਵੀ ਸਸਤੇ ਵਾਲੇ ਪਾਸੇ ਨਾ ਜਾਓ।
ਜੀ। ਤੇ ਹੁਣ ਜਿਹੜਾ ਇਸ ਸਮੇਂ ਜਿਹੜਾ ਹੁਣ ਮੌਸਮ ਚੱਲ ਰਿਹਾ ਵਾ, ਹੁਣ ਕੀ ਕੀ ਜਿਹੜਾ ਖਤਰਾ ਹੈਗਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਅ ਕਰਨਾ ਜ਼ਰੂਰੀ ਹੈ?
ਦੇਖੋ, ਹੁਣ ਫੰਗਸ ਬਹੁਤ ਆ, ਫੰਗਸ ਬਹੁਤ ਆ।
ਹਾਂ।
ਪਹਿਲਾਂ ਤਾਂ ਜਿਹੜਾ ਪਹਿਲਾਂ ਉੱਚੇ ਨੀਵੇਂ ਬੂਟੇ ਜਿਹੜੇ ਐਤਕੀ ਬਹੁਤ ਆਏ ਨੇ, ਉਹਦੇ ਫੰਗ ਉਹ ਜਿਹੜੀ ਯੂਨੀਵਰਸਿਟੀ ਨੇ ਰਿਕਮੈਂਡ ਕੀਤੀ ਆ ਸੀਨ ਜਾਂ ਚੈਸ ਦਵਾਈ ਆ, ਉਹ ਵਰਤੋ।
ਹੂੰ।
ਉਹਦੇ ਬਾਅਦ ਦੇ ਵਿੱਚ ਤੁਸੀਂ ਫੰਗਸ ਬਹੁਤ ਆ, ਇਹ ਟਾਟਾ ਦੀ ਸਾਡੇ ਕੋਲ ਆਉਂਦੀ ਆ, ਐਪਿਕ ਵਰਤ ਲਓ। ਐਪਿਕ ਤੋਂ ਬਾਅਦ ਟਾਟਾ ਕੰਪਨੀ ਦੀਆਂ ਸਾਡੇ ਕੋਲ ਹੋ ਕਈ ਰਿਕਮੈਂਡ ਰਿਕਮੈਂਡੇਸ਼ਨ ਦਵਾਈਆਂ ਨੇ ਜਿਹੜੀਆਂ ਸਾਡੇ ਕੋਲ ਚੈਸ ਪਈ ਆ, ਸਾਰਾ ਕੁਝ ਪਈ ਆ, ਪਲਸਰ ਪਈ ਆ, ਵਧੀਆ ਦਵਾਈਆਂ ਪਈਆਂ ਨੇ। ਕਦੇ ਵੀ ਹਲਕੀਆਂ ਕੰਪਨੀਆਂ ਵੱਲ ਨਾ ਜਾਓ, ਇਹਨਾਂ ਕੰਪਨੀਆਂ ਜਿਹੜੀਆਂ ਰਿਕਮੈਂਡ ਨੇ ਯੂਨੀਵਰਸਿਟੀ ਵੱਲੋਂ, ਉਹੀ ਦਵਾਈਆਂ ਵਰਤੋ। ਕਦੇ ਨਾਨ ਬ੍ਰਾਂਡ ਦਵਾਈਆਂ ਸਸਤੀਆਂ ਦੇਖ ਕੇ ਵੀ ਆ ਤਾਂ ਜੇ ਦੂਜੀ ਚੰਗੀ ਕੰਪਨੀ ਦੀ ਫਰਜ਼ ਕਰ ਲਓ ਹਜ਼ਾਰ ਰੁਪਏ ਦੀ ਆ, ਸਸਤੀ ਕੰਪਨੀ ਛੇ ਸੌ ਦੀ ਆ, ਤਾਂ ਵੀ ਨਾ ਲਵੋ। ਉਹ ਛੇ ਸੌ ਵਾਲੀ ਚ ਛੇ ਸੌ ਵਾਲਾ ਵੀ ਸਮਾਨ ਨਹੀਂ ਕਿਸਾਨ ਭਰਾਵੋ, ਤੁਹਾਡਾ ਬਹੁਤ ਵੱਡਾ ਨੁਕਸਾਨ ਹੁੰਦਾ। ਇੰਨਾ ਨਾ ਮਤਲਬ ਦੇਖਿਆ ਕਰੋ, ਇੰਨੀ ਕੋਈ ਕਮਾਈ ਨਹੀਂ ਹੁੰਦੀ। ਤੁਸੀਂ ਥੋੜਾ ਜਿਹਾ ਲਾਲਚ ਚ ਆ ਕੇ ਆਪਣਾ ਨੁਕਸਾਨ ਕਰ ਲੈਂਦੇ ਹੋ। ਵਧੀਆ ਹੀ ਵਰਤੋ।
ਜੀ, ਤੇ ਸਰ ਗੱਲ ਕਰੀਏ ਤੁਹਾਡੀ ਜਿਹੜੀ ਦੁਕਾਨ, ਕਿੰਨੀ ਪੁਰਾਣੀ ਦੁਕਾਨ ਆ, ਕਿੰਨੇ ਕਿਸਾਨ ਭਰਾ ਤੁਹਾਡੇ ਨਾਲ ਜੁੜੇ ਹੋਏ ਆ, ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਆ ਸਪਲਾਈ ਕਰਦੇ ਹੋ ਜਿਹੜੇ ਪ੍ਰੋਡਕਟ ਨੇ?
ਮੈਂ ਜੀ ਉੱਨੀ ਸੌ ਬਿਆਸੀ ਤੋਂ ਕੰਮ ਕਰਦਾ, ਤਰਤਾਲੀ ਸਾਲ ਮੈਨੂੰ ਕੰਮ ਕਰਦੇ ਨੂੰ ਹੋ ਗਏ ਤਕਰੀਬਨ। ਵਾਹਿਗੁਰੂ ਦੀ ਕਿਰਪਾ ਨਾਲ ਬੜਾ ਵਧੀਆ ਕੰਮ ਆ ਸਾਡਾ। ਸਾਰਾ ਏਰੀਆ ਜਿਹੜਾ ਤਕਰੀਬਨ ਲੁਧਿਆਣੇ ਜ਼ਿਲ੍ਹੇ ਦੇ, ਸਾਰੇ ਲੁਧਿਆਣੇ ਜ਼ਿਲ੍ਹੇ ਦੇ ਮੇਰੇ ਕੋਲ ਗਾਹਕ ਆਉਂਦੇ ਨੇ। ਬੜੀ ਵਧੀਆ ਬਾਬੇ ਦੀ ਕਿਰਪਾ, ਪੂਰੀ ਰੌਣਕ ਲੱਗੀ ਰਹਿੰਦੀ ਹੈ ਹਰ ਟਾਈਮ। ਇਸ ਕਰਕੇ ਕਿਸਾਨ ਭਾਈਆਂ ਨੂੰ ਬੇਨਤੀ ਆ, ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਹਰ ਇੱਕ ਚੀਜ਼ ਸਾਤੋਂ ਗਾਰੰਟੀ ਲੈ ਕੇ ਜਾਓ, ਬਿੱਲ ਲੈ ਕੇ ਜਾਓ। ਕਿਸੇ ਚੀਜ਼ ਦਾ ਕੋਈ ਉਲਾਂਭਾ ਆਉਂਦਾ, ਅਸੀਂ ਹਰ ਟਾਈਮ ਜ਼ਿੰਮੇਵਾਰ ਬੈਠੇ ਹਾਂ। ਸਾਡੇ ਕੋਲ ਆਓ। ਮੇਰਾ ਸਾਡੇ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਤੇ ਧਾਲੀਵਾਲ ਐਗਰੋ ਸੈਂਟਰ ਜਿਹੜਾ ਹੈਗਾ, ਅਠਾਨਵੇਂ ਇੱਕ ਉਣੰਜਾ ਛੱਤੀ ਹਜ਼ਾਰ ਮੇਰਾ ਨੰਬਰ ਆ। ਕੋਈ ਵੀ ਕਾਲ ਕਰਕੇ ਆਓ, ਟੌਪ ਤੋਂ ਵਧੀਆ ਤੋਂ ਵਧੀਆ ਦਵਾਈਆਂ ਲੈ ਕੇ ਜਾਓ। ਹਲਕੀਆਂ ਵਾਲੇ ਪਾਸੇ ਨਾ ਭੱਜੋ, ਚੰਗੀਆਂ ਦਵਾਈਆਂ ਵਰਤ ਕੇ ਆਪਣੀ ਜਿਹੜੀ ਫਸਲ ਆ ਉਹਨੂੰ ਸਕਸੈਸ ਪਾਓ।